ਪਿੰਡ ਦਰਾੜਾ ਜ਼ਿਲ੍ਹਾ ਜੀਂਦ ਦੀ ਰਹਿਣ ਵਾਲੀ ਜਸਪ੍ਰੀਤ ਕੌਰ, ਜਿਸ ਦਾ ਕਿ ਛੇ ਸਾਲ ਪਹਿਲਾਂ ਸੰਦੀਪ ਸਿੰਘ ਪੁੱਤਰ ਅੰਗਰੇਜ਼ ਸਿੰਘ ਪਿੰਡ ਟੈਂਟਲ ਵਿਖੇ ਵਿਆਹ ਹੋਇਆ ਸੀ ਅਤੇ ਬੀਤੀ ਕੱਲ ਬਿਮਾਰ ਹੋਣ ਤੋਂ ਬਾਅਦ ਉਸ ਨੂੰ ਪਟਿਆਲਾ ਦੇ ਅਮਰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਡਾਕਟਰਾਂ ਨੂੰ ਪਤਾ ਲੱਗਿਆ ਕਿ ਕੋਈ ਜ਼ਹਿਰੀਲੀ ਚੀਜ਼ ਉਸ ਦੇ ਵੱਲੋਂ ਖਾਈ ਗਈ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿਸ ਨੂੰ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ ਤੇ ਉਸ ਦਾ ਪੋਸਟਮਾਰਟਮ ਕਰਵਾ ਕੇ ਉਸ ਦੇ ਪੇਕੇ ਪਰਿਵਾਰ ਨੂੰ ਉਸ ਦੀ ਮ੍ਰਿਤਕ ਦੇ ਦਿੱਤੀ ਜਾਏਗੀ। ਇਸ ਮੌਕੇ ਤੇ ਮ੍ਰਿਤਕਾ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਲੜਕੀ ਦੇ ਪਤੀ ਅਤੇ ਸੱਸ ਤੇ ਤਿੰਨ ਸੌ ਛੇ ਦਾ ਮਾਮਲਾ ਦਰਜ ਕੀਤਾ ਗਿਆ। ਲੜਕੀ ਦੇ ਮਾਮਾ ਨੇ ਆਖਿਆ ਹੈ ਕਿ ਉਹਨਾਂ ਨੂੰ ਝੂਠ ਮਾਰ ਕੇ ਅੱਠ ਕਿੱਲੇ ਪੈਲੀ ਕਹਿ ਕੇ ਰਿਸ਼ਤਾ ਕੀਤਾ ਗਿਆ ਸੀ, ਪਰ ਉਹਨਾਂ ਕੋਲ ਕੋਈ ਪੈਲੀ ਨਹੀਂ ਸੀ ਅਤੇ ਲੜਕਾ ਵੀ ਕੰਡੇ ਤੇ ਕੰਮ ਕਰਦਾ ਹੈ।
ਮੇਰਾ ਨਾਮ ਯੁਵਰਾਜ ਸਿੰਘ ਆ ਜੀ।
ਯੁਵਰਾਜ ਸਿੰਘ।
ਹਾਂਜੀ।
ਯੁਵਰਾਜ ਸਿੰਘ, ਇਹ ਕਿਵੇਂ ਲੜਕੀ ਤੁਹਾਡੀ ਸਿਸਟਰ ਕਿਵੇਂ ਡੈਥ ਹੋਈ ਹੈ?
ਸਾਡੀ ਸਿਸਟਰ ਦੀ ਡੈਥ ਜੀ, ਸਾਡੀ ਸਿਸਟਰ ਨੂੰ ਇਹਨਾਂ ਕੁਝ ਦਿੱਤਾ ਆ। ਜਿੱਦਾਂ ਇਹ ਕਹਿ ਰਹੇ ਆ ਕਿ ਅਸੀਂ ਪਟਿਆਲੇ ਲੈ ਕੇ ਗਏ ਆ। ਪਟਿਆਲੇ ਵਾਲੇ ਡਾਕਟਰਾਂ ਨਾਲ ਅਸੀਂ ਜਾ ਕੇ ਗੱਲ ਕੀਤੀ ਆ ਉੱਥੇ। ਪਹਿਲਾਂ ਤਾਂ ਇਹਨਾਂ ਸਾਨੂੰ ਬੋਡੀ ਨਹੀਂ ਦੇਖਣ ਦਿੱਤੀ, ਬਾਅਦ 'ਚੋਂ ਅਸੀਂ ਧੱਕੇ ਨਾਲ ਬੋਡੀ ਦੇਖੀ ਆ। ਅਸੀਂ ਪਟਿਆਲੇ ਵਾਲੇ ਡਾਕਟਰਾਂ ਨਾਲ ਗੱਲ ਕੀਤੀ ਆ, ਪਟਿਆਲੇ ਵਾਲੇ ਡਾਕਟਰਾਂ ਨੇ ਸਾਨੂੰ ਇਹ ਗੱਲ ਆਖੀ ਕਿ ਸਾਡੀ ਕੁੜੀ ਨੂੰ ਕੁਝ ਦਿੱਤਾ ਹੈ ਇਹਨਾਂ, ਪੋਇਜ਼ਨ ਦਿੱਤਾ ਅਮਰ ਹੋਸਪਿਟਲ ਅਮਰ ਹੋਸਪਿਟਲ ਵਾਲਿਆਂ ਨੇ। ਅਤੇ ਸਾਨੂੰ ਪੂਰਾ ਸ਼ੱਕ ਹੈ ਕਿ ਇਹਨਾਂ ਸਾਡੀ ਕੁੜੀ ਨੂੰ ਕੁਝ ਦਿੱਤਾ ਆ ਅਤੇ ਅਸੀਂ ਇਹਨਾਂ 'ਤੇ ਪੂਰੀ ਕਾਨੂੰਨ ਕਾਨੂੰਨੀ ਕਾਰਵਾਈ ਕਰਵਾ ਕਰਵਾਉਣਾ ਚਾਹੁੰਦੇ ਹਾਂ।
ਕਿੰਨੀ ਸਾਲ ਹੋ ਗਏ ਮੈਰਿਜ ਨੂੰ?
ਮੈਰਿਜ ਨੂੰ ਛੇ ਸਾਲ ਹੋ ਗਿਆ ਜੀ।
ਬੱਚੇ ਕਿੰਨੇ ਹੈ?
ਬੱਚੇ ਇੱਕ ਆ ਜੀ, ਗੁੜੀਆ।
ਕੀ ਕਹਿਣਾ ਚਾਹੁੰਦੇ ਹੋ, ਕਾਰਵਾਈ ਹੋਏ?
ਹਾਂ, ਅਸੀਂ ਪੂਰੀ ਕਾਰਵਾਈ ਕਰਵਾਉਣਾ ਚਾਹੁੰਦੇ ਹਾਂ ਜੀ।
ਗੁਰਵਿੰਦਰ ਜੀ, ਕੀ ਲੱਗਦੀ ਸੀ ਲੜਕੀ ਤੁਹਾਡੀ?
ਲੜਕੀ ਮੇਰੀ ਭਾਣਜੀ ਸੀ ਜੀ ਇਹ।
ਕਿਵੇਂ?
ਤੇ ਇਹ ਪਹਿਲਾਂ ਤਾਂ ਆਖਦੇ ਸੀ ਬਿਮਾਰ ਹੋਈ ਹੈ, ਢਿੱਲੀ ਹੋਈ, ਕੋਈ ਇਹੋ ਜਿਹੀ ਗੱਲਬਾਤ ਤਾਂ ਲੱਗਦੀ ਨਹੀਂ। ਯੰਗ ਕੁੜੀ ਸੀ, ਕੋਈ ਕਦੀ ਆਖਦੇ ਨੇ ਅਟੈਕ, ਕਦੀ ਆਖਦੇ ਨੇ ਬੀਪੀ ਘੱਟ ਸੀ, ਪਰ ਸਾਨੂੰ ਇਹਦਾ ਸ਼ੱਕ ਸ਼ੱਕ ਹੈ ਕਿ ਜਿਵੇਂ ਕੋਈ ਜ਼ਹਿਰ ਦਿੱਤਾ ਗਿਆ, ਕੋਈ ਪੋਇਜ਼ਨ ਦਾ ਵਗੈਰਾ। ਸਾਨੂੰ ਡਾਕਟਰਾਂ, ਅਸੀਂ ਅ- ਅਮਰ ਹਸਪਤਾਲ ਦੇ ਵਿੱਚ ਲੈ ਕੇ ਗਏ ਸੀ, ਉੱਥੇ ਵੀ ਉਹਨਾਂ ਨੇ ਇਹੀ ਗੱਲ ਡਾਕਟਰਾਂ ਨੇ ਕਿਹਾ ਵੀ ਸਾਨੂੰ ਪੋਇਜ਼ਨ ਦਾ ਕੇਸ ਲੱਗਦਾ ਵੀ ਤੁਸੀਂ ਆਪਦਾ ਅ, ਉਹਨਾਂ ਨੇ ਹੀ- ਇਹਨਾਂ ਨੇ ਤਾਂ ਪੁਲਿਸ ਨੂੰ ਇਤਲਾਹ ਵੀ ਨਹੀਂ ਕੀਤੀ ਲੜਕੇ ਵਾਲਿਆਂ ਨੇ। ਸਾਨੂੰ ਤਾਂ ਇਹ ਕਹੀ ਗਏ ਨੇ ਵੀ ਇਹ ਬਿਮਾਰ ਹੈ, ਬਿਮਾਰ ਹੈ। ਫਿਰ ਉਹ ਡਾਕਟਰ ਸਾਹਿਬ ਨੇ ਉੱਥੋਂ ਅਮਰ ਹਸਪਤਾਲ ਪਟਿਆਲਾ ਵਾਲਿਆਂ ਨੇ, ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ, ਫੋਨ ਕੀਤਾ। ਬਾਅਦ ਦੇ ਵਿੱਚ ਪੁਲਿਸ ਨੇ ਬੋਡੀ ਆਪਦੇ ਕਬਜ਼ੇ ਵਿੱਚ ਲੈ ਲਈ। ਅੱਜ ਸਮਾਣੇ ਮੋਚਰੀ ਦੇ ਵਿੱਚ ਹਸਪੀਟਲ ਦੇ ਵਿੱਚ ਰੱਖੀ ਹੋਈ ਹੈ। ਹੁਣ ਅੱਜ ਪੋਸਟਮਾਰਟਮ ਹੋਣਾ ਹੈ ਜੀ, ਉਹ ਤੇ ਵੇਖੋ ਹੁਣ ਉਹਦੇ ਵਿੱਚ ਕੀ ਆਉਂਦਾ। ਤੇ ਅਸੀਂ ਤਾਂ ਇਹਨਾਂ ਨੇ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਇਸ ਤਰ੍ਹਾਂ ਸੀ ਜੀ, ਇਹ ਸਾਡੇ ਰਿਸ਼ਤਾ ਵੀ ਇਹਨਾਂ ਨੇ ਝੂਠ ਮਾਰ ਕੇ ਲਿਆ। ਪਹਿਲਾਂ ਆਂਦੇ ਸੀ ਵੀ ਅੱਠ ਕਿੱਲੇ ਪੈਲੀ ਆਉਂਦੀ ਮੁੰਡੇ ਨੂੰ, ਪੈਲੀ ਇਹਨਾਂ ਕੋਲ ਬਿਲਕੁਲ ਵੀ ਨਹੀਂ ਹੈਗੀ। ਕੁੜੀ ਪੜ੍ਹੀ ਸੀ, ਗ੍ਰੈਜੂਏਟ ਕੁੜੀ ਸੀ, ਆਈਲੈਟਸ ਕੀਤੀ ਸੀ। ਆਂਦੇ ਸੀ ਵੀ ਅਸੀਂ ਪੈਸੇ ਲਾ ਕੇ ਕੁੜੀ ਨੂੰ ਬਾਹਰ ਘੱਲ ਦਿਆਂਗੇ, ਮੁੰਡੇ ਨੂੰ ਵੀ ਨਾਲ, ਸਾਡਾ ਮੁੰਡਾ ਚਲਾ ਜਾਏਗਾ। ਜਦੋਂ ਵਿਆਹ ਹੋ ਗਿਆ ਤਾਂ ਪਤਾ ਲੱਗਾ ਬਾਅਦ ਦੇ ਵਿੱਚ ਤੇ ਇਹਨਾਂ ਕੋਲ ਤਾਂ ਕੋਈ ਸ਼ੈ ਨਹੀਂ ਹੈਗੀ। ਤੇ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਸੀ, ਪੈਸੇ ਪੂਸੇ ਵੀ ਕਦੀ ਕਦੇ ਅ, ਮਾਮੇ ਤੋਂ ਬਾਹਰ, ਮੇਰਾ ਇੱਕ ਬ੍ਰਦਰ ਹੈ, ਉਹ ਬਾਹਰ ਹੈ ਅ, ਇੰਗਲੈਂਡ, ਉਹਦੇ ਤੋਂ ਪੈਸੇ ਵੀ ਇੱਕ ਦੋ ਵਾਰਾਂ ਨੇ ਮੰਗਾਏ ਨੇ। ਤੇ ਜਿਹੜਾ ਕੁੜੀ ਦਾ ਸਹੁਰਾ ਹੈ ਉਹ ਗੁਰਦੁਆਰਾ ਸਾਹਿਬ ਤੇ ਸੇਵਾ ਸੂਵਾ ਕਰਦਾ ਹੈ, ਤੇ ਮੁੰਡਾ ਕਿਤੇ ਆਂਹਦੇ ਨੇ ਵੀ ਕੰਡੇ ਕੁੰਡੇ ਤੇ ਲੱਗਾ ਹੈ। ਪਹਿਲਾਂ ਤਾਂ ਸਾਨੂੰ ਪੈਲੀ ਦਾ ਝੂਠ ਨਾ ਮਾਰਿਆ, ਹੁਣ ਮਗਰੋਂ ਤੁਹਾਡੀ ਕੁੜੀ ਦੀ ਡੈਥ ਹੋ ਗਈ। ਇਹਨਾਂ ਨੇ ਬਹੁਤ ਮਾੜਾ ਕੀਤਾ ਜੀ। ਅਸੀਂ ਤਾਂ ਇਹਨੇ ਇਨਸਾਫ ਹੋਣਾ ਚਾਹੀਦਾ ਸਾਡੇ ਨਾਲ।
ਤੁਹਾਡੀ ਕਾਰਵਾਈ ਹੋ ਰਹੀ ਹੈ?
ਕਾਰਵਾਈ ਕਰ ਰਹੇ ਨੇ ਪੁਲਿਸ ਵਾਲੇ। ਪਹਿਲਾਂ ਤਾਂ ਸਾਨੂੰ ਆਂਦੇ ਸੀ ਵੀ ਤੁਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾ ਦਿਓ, ਵੀ ਰਿਪੋਰਟ ਆਉਣ ਤੋਂ ਬਾਅਦ ਚ ਅਗਲੀ ਕਾਰਵਾਈ ਕਰਾਂਗੇ। ਫਿਰ ਅਸੀਂ ਅਸੀਂ ਆਖਿਆ ਵੀ ਜੇ ਤੁਸੀਂ ਕਾਰਵਾਈ ਨਹੀਂ ਕੀ- ਕਰਨੀ ਤੇ ਅਸੀਂ ਤਾਂ ਫਿਰ ਧਰਨਾ ਲਾਵਾਂਗੇ, ਵੀ ਅਸੀਂ ਤਾਂ ਸਾਡੀ ਅਸੀਂ ਆ- ਆਖਨੇ ਪਏ ਵੀ ਸਾਡੀ ਕੁੜੀ ਨੂੰ ਮਾਰਿਆ ਗਿਆ। ਜਦੋਂ ਰਿਪੋਰਟ 'ਚ ਜੋ ਆਏਗਾ ਤਾਂ ਉਸ ਹਿਸਾਬ ਨਾਲ ਬਾਅਦ 'ਚ ਕਾਰਵਾਈ ਹੋ ਜਾਏਗੀ, ਤੁਸੀਂ ਇੱਕ ਪਰਚਾ ਦਰਜ ਕਰੋ। ਪਰ ਚਲੋ ਸਾਰਿਆਂ ਦੇ ਕਹਿਣ ਕੂਣ ਤੇ ਕੋਈ ਚਲੋ ਪੋਲੀਟੀਕਲ ਵੀ ਪ੍ਰੈਸ਼ਰ ਪਾ ਪੂ ਕੇ ਚੱਲ ਅਸੀਂ ਆਪਦੇ ਵੱਲੋਂ ਪਰਚਾ ਪੁਰਚਾ ਦਰਜ ਕਰਵਾਇਆ। ਹੁਣ ਵੇਖੋ ਅਗਲੀ ਕਾਰਵਾਈ ਹੁਣ ਕੀ ਹੁੰਦੀ ਹੈ।
ਉੱਥੇ ਹੀ ਪੁਲਿਸ ਅਧਿਕਾਰੀ ਨਿਰਮਲ ਸਿੰਘ ਨੇ ਦੱਸਿਆ ਕਿ ਲੜਕੀ ਦੇ ਪਤੀ ਸੰਦੀਪ ਸਿੰਘ ਅਤੇ ਸੱਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਅਤੇ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਏਗੀ।
ਕੀ ਦਾ ਜਿਹੜੇ ਅਹ, ਢੈਂਠਲ ਪਿੰਡ ਦੇ ਵਿਆਹੀ ਸੀ?
ਇਹ ਲੜਕੀ ਜਸਪ੍ਰੀਤ ਜਸਪ੍ਰੀਤ ਕੌਰ ਹੈ ਜੀ, ਉਮਰ ਸਤਾਈ ਸਾਲ ਹੈ।
ਕੀ ਨਾਮ ਹੈ?
ਇਹ ਸੱਤ ਸਾਲ ਪਹਿਲਾਂ ਵਿਆਹੀ ਸੀ ਸੰਦੀਪ ਸਿੰਘ ਪੁੱਤਰ ਅੰਗਰੇਜ਼ ਸਿੰਘ ਵਾਸੀ ਢੈਂਠਲ ਨਾਲ। ਤੇ ਇਹ ਦੜਾਣਾ ਪਿੰਡ ਦੀ, ਦੜਾਣਾ ਅਲੇਵਾ ਥਾਣਾ ਪੈਂਦਾ ਇਹਨਾਂ ਦਾ ਹਰਿਆਣੇ 'ਚ, ਜ਼ਿਲ੍ਹਾ ਜੀਂਦ ਹੈ ਜੀ।
ਕਿੱਥੇ ਰਹਿਣ ਵਾਲੀ ਸੀ? ਕਿਵੇਂ ਮੌਤ ਹੋ ਗਈ ਇਹਨਾਂ ਦੀ?
ਮੌਤ ਉਹ ਘਰ ਦੇ ਕਹਿੰਦੇ ਮੈਨੂੰ ਰੁੱਕਾ ਆਇਆ ਸੀ ਪਰਸੋਂ, ਮੈਂ ਡਿਊਟੀ ਅਫਸਰ ਸੀ, ਨੌ ਤਰੀਕ ਨੂੰ ਰੁੱਕਾ ਆਇਆ ਸੀ ਵੀ ਇੱਕ ਲੜਕੀ ਬਰੋਡ ਡੈਡ ਪਹੁੰਚੀ ਅਮਰ ਹਸਪਤਾਲ 'ਚ। ਤਾਂ ਉੱਥੇ ਸ਼ਾਮ ਪੈ ਗਈ, ਟਿੱਪਰ ਪਾਸੇ ਕਰਾ ਸੀ ਐਕਸੀਡੈਂਟ ਵਾਲਾ। ਫਿਰ ਸ਼ਾਮ ਨੂੰ ਲੜਕੀ ਦੀ ਡੈੱਡ ਬੋਡੀ ਲਿਆ ਕੇ ਇੱਥੇ ਦਾਖਲ ਕਰਾਤੀ। ਲੇਟ ਹੋ ਗਏ ਸੀ ਕੱਲ੍ਹ। ਫਿਰ ਘਰ ਦੇ ਆਏ ਸੀ ਪਰਿਵਾਰ ਦਾ, ਪਰਿਵਾਰ ਵਾਲੇ ਕਹਿੰਦੇ ਵੀ ਇਹਨਾਂ ਜ਼ਹਿਰ ਦੇ ਕੇ ਮਾਰਿਆ। ਤੇ ਕੱਲ੍ਹ ਫਿਰ ਅਸੀਂ ਤਿੰਨ ਸੌ ਛੇ ਦਾ ਪਰਚਾ ਦਿੱਤਾ ਬਿਆਨ ਤੇ, ਲੜਕੀ ਦੇ ਲੜਕੀ ਦੇ ਭਰਾ ਦੇ ਬਿਆਨ ਤੇ, ਯੁਵਰਾਜ ਸਿੰਘ ਦੇ ਬਿਆਨ ਤੇ, ਮ- ਮੁੰਡੇ ਦੀ ਸੱਸ ਤੇ ਕੁੜੀ ਦੀ ਸੱਸ ਤੇ ਮੁੰਡੇ ਇਹ ਉਹਦੇ ਪਤੀ ਦੇ ਪਰਚਾ ਦਿੱਤਾ ਤਿੰਨ ਸੌ ਛੇ, ਹੁਣ ਪੰਜ ਬੀਐਨਐਸ ਦਾ ਪਰਚਾ ਦਿੱਤਾ ਜੀ।